ਅਖੰਡਤਾ ਦੇ ਹਾਮੀ ਹਾਂ, ਤੇ ਜਿਹੜੇ ਏਕਤਾ ਅਖੰਡਤਾ ਦੇ ਹਾਮੀ ਆ ਭਾਈ, ਫਿਰ ਏਕਤਾ ਲਈ ਇਹ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ, ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ, ਸਖਤ ਕਾਨੂੰਨ ਬਣ ਜਾਣ, ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ? ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਆ ਉਹ ਕਿਹਨੂੰ ਹੈ? ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਤੇ ਵਰਤਣਾ ਹੈ। ਸੋ ਇਸ ਕਰਕੇ ਇਹ ਸਰਕਾਰਾਂ ਇਹਨੂੰ ਜਾਣਬੁੱਝ ਕੇ ਇਹਨੂੰ ਡਿਲੇ ਕਰ ਰਹੀਆਂ ਨੇ, ਜਾਣਬੁੱਝ ਕੇ ਖਰਾਬ ਕਰ ਰਹੇ, ਲੋਕਾਂ ਨੂੰ ਵੀ ਇਸ ਮੁੱਦੇ ਨੂੰ ਨਹੀਂ ਸਮਝ ਨਹੀਂ ਸਮਝ ਨਹੀਂ ਰਹੀਆਂ ਔਰ ਇਹਨੂੰ ਹੱਲ ਕਰਨਾ ਨਹੀਂ ਚਾਹੁੰਦੀਆਂ। ਪਰ ਮੈਂ ਫਿਰ ਜਨਤਾ ਨੂੰ ਅਪੀਲ ਕਰੂੰਗਾ, ਇਹ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ੍ਹ ਦਾ ਪ੍ਰੋਗਰਾਮ ਇੱਥੇ ਸਭ ਧਰਮੀ ਪ੍ਰੋਗਰਾਮ ਰੱਖਿਆ ਗਿਆ, ਇੱਥੇ ਲੋਕਾਂ ਨੂੰ ਵਿਖਾ ਦੇਣਾ ਚਾਹੀਦਾ ਕਿ ਅਸੀਂ ਸਾਰੇ ਧਰਮ, ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਲੈ ਕੇ ਜਥੇਦਾਰ ਜੀ ਨਹੀਂ ਬੈਠੇ, ਸਾਰੇ ਧਰਮਾਂ ਦੀ ਗੱਲ ਕਰ ਰਹੇ ਨੇ।
ਸਾਰੇ ਧਰਮ।
ਉਹ ਮਸਜਿਦ ਦੀ ਵੀ ਗੱਲ ਕਰ ਰਹੇ ਨੇ, ਉਹ ਮੰਦਿਰ ਦੀ ਵੀ ਗੱਲ ਕਰ ਰਹੇ ਨੇ, ਉਹ ਗਿਰਜੇ ਦੀ ਵੀ ਗੱਲ ਕਰ ਰਹੇ ਨੇ। ਜਦੋਂ ਇਹ ਗੱਲ ਕਰਨ ਵਾਸਤੇ ਉਹ ਬੈਠੇ ਨੇ ਤਾਂ ਸਾਨੂੰ ਸਾਰੇ ਧਰਮਾਂ ਨੂੰ ਇਕਜੁੱਟ ਹੋ ਕੇ ਅੱਜ ਏਕਤਾ ਵਿਖਾਉਣੀ ਵਿਖਾਉਣ ਦੀ ਲੋੜ ਹੈ, ਤਾਂ ਕਿ ਸਰਕਾਰ ਦੀ ਇਹ ਜਿਹੜਾ ਚੁੰਗਲ ਹੈ ਜਿਹਦੇ 'ਚ ਅਸੀਂ ਫਸ ਚੁੱਕੇ ਹਾਂ, ਉਹਦੇ 'ਚੋਂ ਬਾਹਰ ਨਿਕਲੇ ਦਿਸਾਂਗੇ ਜਦੋਂ, ਉਸ ਵੇਲੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਕਿ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਨ ਦੇ ਲਈ, ਇਹਨੂੰ ਬਣਾਉਣ ਦੇ ਲਈ ਸਿੱਧੇ ਰਸਤੇ ਤੇ ਤੁਰੇ। ਜਿਹੜੀ ਅੱਜ ਗੱਲ ਸੁਣੀ ਆ ਮੈਂ ਕਿ ਨੌ ਤਰੀਕ ਤੋਂ ਸਾਡੇ ਮੁੱਖ ਮੰਤਰੀ ਜੀ ਦੇ ਟੇਬਲ ਤੇ ਪਿਆ ਹੈ, ਉਹ ਖਰੜਾ ਜਾ ਚੁੱਕਿਆ ਹੈ। ਔਰ ਮੁੱਖ ਮੰਤਰੀ ਜੀ ਜਿਹੜੇ ਕਹਿੰਦੇ ਸੀਗੇ ਕਿ ਸਾਡਾ ਹਰਾ ਪੰਨ ਦੀ ਪੈਨ ਦੀ ਤਾਕਤ ਦਿਓ, ਤੁਹਾਡੇ ਸੱਥਾਂ 'ਚੋਂ ਕੰਮ ਹੋਣਗੇ, ਤੁਹਾਨੂੰ ਕਿਤੇ ਧਰਨਾ ਮੁਜ਼ਾਹਰਾ ਪ੍ਰੋਟੈਸਟ ਨਹੀਂ ਕਰਨਾ ਪਏਗਾ, ਯਾਰ ਆਹ ਕਿਹੜੀ ਮੰਗ ਹੈ? ਇਹ ਤਾਂ ਲੋਕਾਂ ਦੇ ਸ਼ਾਂਤੀ ਬਹਾਲ ਕਰਨ ਦੀ ਮੰਗ ਹੈ ਜਿਹਨੂੰ ਲੈ ਕੇ ਉਹ ਚੜ੍ਹੇ ਬੈਠੇ ਨੇ ਦੋ ਸੌ ਛਪੰਜਾ ਦਿਨ ਤੋਂ। ਕੀ ਫਿਰ ਇਹਦਾ ਮਤਲਬ ਸਰਕਾਰ ਉਹਨੂੰ ਉਹਦੀ ਡੈਥ ਵੇਖਣਾ ਉਡੀਕ ਰਹੀ ਹੈ ਕਿ ਉਹ ਕਦੋਂ ਮਰਦੇ ਨੇ? ਸੋ ਇਸ ਲਈ ਆਪਾਂ ਨੂੰ ਸਾਰੇ ਲੋਕਾਂ ਨੂੰ ਇਕਜੁੱਟ ਹੋ ਕੇ, ਤਕੜੇ ਹੋ ਕੇ ਤੇ ਹਮਲਾ ਮਾਰਨ ਦੀ ਲੋੜ ਹੈ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਉਹਨਾਂ ਦੀ ਸਿਹਤ ਵਿਗੜ ਰਹੀ ਹੈ, ਰੋਜ਼ ਰਿਪੋਰਟਾਂ ਦੇ ਰਹੇ ਹੈ, ਬੈਠੇ ਹੈ ਨਾਲ ਜਥੇਦਾਰ ਜੀ, ਇਹ ਵੀ ਦੱਸਦੇ ਹੈ ਸਿਹਤ ਵਿਗੜ ਰਹੀ ਹੈ ਤਾਂ ਉਹਨਾਂ ਦੀ ਜ਼ਿੰਦਗੀ ਬਚਾਉਣੀ ਵੀ ਜ਼ਰੂਰੀ ਹੈ। ਤੁਸੀਂ ਕੀ ਅਪੀਲ ਕਰਦੇ ਹੋ?
ਦੇਖੋ, ਮੇਰੀ ਅਪੀਲ ਇਹ ਹੈ ਕਿ ਸੰਘਰਸ਼ੀਲ ਜਿਹੜੇ ਲੋਕ ਹੁੰਦੇ ਆ ਨਾ, ਉਹ ਉਹਨਾਂ ਨੂੰ ਜ਼ਿੰਦਗੀ ਦੀ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਜ਼ਿੰਦਗੀ ਲਈ ਨਹੀਂ ਲੜਦੇ ਹੁੰਦੇ। ਉਹ ਉਹ ਜਿਹੜੇ ਇਹ ਬੈਠੇ ਨੇ, ਜਦੋਂ ਧਾਰਮਿਕ ਸਥਾਨਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਲਈ ਬੈਠੇ ਹੋਣ, ਤਾਂ ਉਹ ਤਾਂ ਇੱਕ ਪ੍ਰਮਾਤਮਾ ਦੇ ਭੇਜੇ ਹੋਏ ਉਹਨਾਂ ਦੇ ਦੂਤ ਦੇ ਰੂਪ 'ਚ ਆਉਂਦੇ ਨੇ ਅਜਿਹੇ ਇਨਸਾਨ, ਔਰ ਉਹ ਇਹ ਡਿਊਟੀ ਨਿਭਾ ਰਹੇ ਨੇ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਅਜਿਹੀਆਂ ਸ਼ਖਸੀਅਤਾਂ, ਇਹ ਜਿਹੇ ਵਿਅਕਤੀ ਸਮਾਜ ਦੇ ਵਿੱਚ ਲਗਾਤਾਰ ਜਿਉਂਦੇ ਰਹਿਣੇ ਬਹੁਤ ਜ਼ਰੂਰੀ ਹੈ, ਔਰ ਉਹਨਾਂ ਦਾ ਜਿਉਂਦਾ ਰਹਿਣ ਵਾਸਤੇ ਸਾਡੀ ਪਬਲਿਕ ਨੂੰ, ਸਾਡੇ ਲੋਕਾਂ ਨੂੰ ਤਕੜੇ ਹੋ ਕੇ ਹਮਲਾ ਮਾਰਨਾ ਚਾਹੀਦਾ ਹੈ। ਉਹਨਾਂ ਦੇ ਮਰ ਜਾਣ ਤੋਂ ਬਾਅਦ ਅਗਰ ਤੁਸੀਂ ਵੱਡੇ ਇਕੱਠ ਵੀ ਕਰ ਲਓਗੇ, ਸੱਜਣੋ, ਫਿਰ ਤਾਂ ਕਿਸੇ ਕੰਮ ਨਹੀਂ।
ਹੂੰ ਹੂੰ ਹੂੰ
ਉਹ ਜਿਉਂਦੇ ਰਹਿਣ, ਉਦੋਂ ਪਹਿਲਾਂ ਪਹਿਲਾਂ ਕੋਈ ਉਹਨਾਂ ਨਾਲ ਮਿਸ ਹੈਪਨਿੰਗ ਨਾ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਤਕੜਾ ਹੋ ਕੇ ਹਮਲਾ ਮਾਰ ਲਈਏ ਤਾਂ ਕਿ ਉਹਨਾਂ ਨੂੰ ਸਹੀ ਸਲਾਮਤ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ ਔਰ ਉਹ ਆਪਾਂ ਨੇ ਕੋਲੇ ਰਹਿਣ, ਅੱਗੇ ਤੋਂ ਸਮਾਜ ਨੂੰ ਇਹੋ ਜਿਹੀਆਂ ਮੁੱਦਿਆਂ ਦੇ ਉੱਤੇ ਸੇਧ ਦਿੰਦੇ ਰਹਿਣ।
ਹੂੰ ਆਪ ਜੀ ਦਾ ਜਿਹੜੀ ਜਥੇਬੰਦੀ ਹੈ, ਕਿਸ ਤਰ੍ਹਾਂ ਦਾ ਸਮਰਥਨ ਹੈ ਇਹਨਾਂ ਨੂੰ?
ਦੇਖੋ, ਸਾਡੀ ਜਥੇਬੰਦੀ ਦੇ ਸਮਰਥਨ ਦੀ ਗੱਲ ਨਹੀਂ ਹੈ, ਮੈਂ ਤਾਂ ਇਹ ਕਹੂੰਗਾ ਕਿ ਅਸੀਂ ਤਾਂ ਹਾਂ ਹੀ ਉਹਦੇ ਜਿਹਦੇ ਲਈ ਉਹ ਬੈਠੇ ਨੇ।
ਹੂੰ ਜੀ
ਸਮੁੱਚਾ ਸਿੱਖ ਜਗਤ ਉਹਦੇ ਚਰਨਾਂ ਦੀ ਧੂੜ ਹੈ, ਜਿਹਦੀ ਬੇਅਦਬੀ ਨੂੰ ਰੋਕਣ ਲਈ ਉਹ ਬੈਠੇ ਨੇ, ਤਾਂ ਸਾਡਾ ਉਹਨਾਂ ਨੂੰ ਸਮਰਥਨ ਕਿਉਂ ਨਹੀਂ ਹੋਏਗਾ? ਮੈਂ ਪਹਿਲਾਂ ਵੀ ਰੇਡੀਓ ਦੇ ਰਾਹੀਂ, ਇਸ ਚੈਨਲਾਂ ਦੇ ਰਾਹੀਂ, ਆਪ ਜੀਆਂ ਦੇ ਚੈਨਲਾਂ ਦੇ ਰਾਹੀਂ ਮੇਰੀ ਫੇਰ ਅਪੀਲ ਹੈ ਕਿ ਜਿੱਥੇ ਜਿੱਥੇ ਵੀ ਸਾਡੇ, ਖਾਸ ਕਰਕੇ ਬੀਕੇਯੂ ਏਕਤਾ ਸਿੱਧੂਪੁਰ ਦੇ ਸਾਡੇ ਵਰਕਰ ਨੇ, ਸਾਡੇ ਕਾਰਕੁਨ ਬੈਠੇ ਨੇ, ਮੇਰੀ ਸਭ ਨੂੰ ਅਪੀਲ ਆ ਹੱਥ ਜੋੜ ਕੇ ਕਿ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਨੂੰ ਤਕੜੇ ਹੋ ਕੇ ਇਹਦੇ 'ਚ ਹਾਜ਼ਰੀ ਲਵਾਓ, ਇਹਨੂੰ ਆਪਾਂ ਸਫਲ ਕਰੀਏ ਔਰ ਇਹਦਾ ਅਸੀਂ ਸਮਰਥਨ ਕਰਦੇ ਹਾਂ ਔਰ ਸਮਰਥਨ ਕਰਦੇ ਰਹਾਂਗੇ।
ਠੀਕ। ਜਿਹੜਾ ਆਪ ਜੀ ਦਾ ਅੰਦੋਲਨ ਚੱਲ ਰਿਹਾ ਸੀ ਖਨੌਰੀ ਵਾਲਾ, ਉਹ ਕਿਸ ਕਾਰਨਾਂ ਕਰਕੇ ਕਮਜ਼ੋਰ ਹੋ ਰਿਹਾ ਜੀ?
ਦੇਖੋ, ਅੰਦੋਲਨ ਕਮਜ਼ੋਰ ਨਹੀਂ ਹੋਇਆ। ਉਸ ਅੰਦੋਲਨ ਨੂੰ ਤਾਂ ਨੇ ਤਾਂ ਮਤਲਬ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਸਰਕਾਰ ਲਗਾਤਾਰ ਡੇਢ ਮਹੀਨਾ ਰੋਜ਼ ਹਮਲਾ ਕਰਨ ਦੇ ਮੂਡ 'ਚ ਸੀਗੀ ਕਿ ਅੱਜ ਚੱਕ ਲਓ ਡੱਲੇਵਾਲ ਨੂੰ, ਕੱਲ੍ਹ ਚੱਕ ਲਓ ਡੱਲੇਵਾਲ ਨੂੰ, ਲੇਕਿਨ ਲੋਕਾਂ ਨੇ ਇੰਨਾ ਜ਼ਬਰਦਸਤ ਮਜ਼ਬੂਤ ਪਹਿਰਾ ਰੱਖਿਆ ਕਿ ਸਰਕਾਰ ਦੀ ਹਿੰਮਤ ਨਹੀਂ ਪਈ। ਅਖੀਰ ਸਿਹਤ ਨੂੰ ਵਿਗੜਦਿਆਂ ਵੇਖ ਕੇ ਸਰਕਾਰ ਟੇਬਲ ਤੇ ਆਈ, ਗੱਲਬਾਤ ਦਾ ਦੌਰ ਚੱਲਿਆ। ਔਰ ਜਦੋਂ ਗੱਲਬਾਤ ਦਾ ਦੌਰ ਸ਼ੁਰੂ ਹੋ ਜਾਂਦਾ ਨਾ ਜੀ, ਉਸ ਵੇਲੇ ਆਮ ਪਬਲਿਕ ਤੇ ਲੀਡਰਸ਼ਿਪ ਇਹ ਮਹਿਸੂਸ ਕਰਨ ਲੱਗ ਜਾਂਦੀ ਹੁੰਦੀ ਹੈ ਕਿ ਹੁਣ ਗੱਲਬਾਤ ਦਾ ਦੌਰ ਸ਼ੁਰੂ ਹੋ ਗਿਆ, ਹੁਣ ਕਿਸੇ ਤਰ੍ਹਾਂ ਦਾ ਮਤਲਬ ਹਮਲਾ ਹੋਣ ਦੇ ਕੋਈ ਚਾਂਸਸ ਨਹੀਂ ਹੈ। ਇਸ ਮੀਟਿੰਗ 'ਚ ਨਹੀਂ ਤਾਂ ਅਗਲੀ ਮੀਟਿੰਗ ਦੇ ਵਿੱਚ ਮਸਲੇ ਦਾ ਹੱਲ ਹੋ ਜਾਣਾ। ਸੋ ਇਸ ਕਰਕੇ ਸਾਨੂੰ ਉੱਨੀ ਤਰੀਕ ਨੂੰ ਜਿੱਦਾਂ ਇਹ ਘਟਨਾ ਵਾਪਰਦੀ ਆ ਮੋਰਚੇ ਤੇ ਹਮਲਾ ਹੋਣ ਦੀ, ਉਹਦੇ ਚਾਰ ਮਈ ਦੀ ਤਾਂ ਸਾਨੂੰ ਡੇਟ ਦਿੱਤੀ ਹੈ ਸਰਕਾਰ ਨੇ ਕਿ ਚਾਰ ਮਈ ਨੂੰ ਦੁਬਾਰਾ ਬੈਠਾਂਗੇ। ਤਾਂ ਜੇਕਰ ਡੇਟ ਦਿੱਤੀ ਹੈ ਤਾਂ ਇਹਦਾ ਮਤਲਬ ਸੁਖਾਵੇਂ ਮਾਹੌਲ 'ਚ ਗੱਲ ਹੋ ਰਹੀ ਹੈ। ਤੋ ਸਰਕਾਰ ਨੇ ਇਹ ਕੋਈ ਦੁਨੀਆ ਨੂੰ ਸਾਰਾ ਜੱਗ ਜ਼ਾਹਰ ਹੋ ਗਿਆ ਹੈ ਕਿ ਲੁਧਿਆਣੇ ਦੀ ਸੀਟ ਜਿੱਤਣ ਦੇ ਲਈ ਉਹ ਸਰਕਾਰ ਨੇ ਜੋ ਅੰਦਰ ਖਾਤੇ ਇੱਥੇ ਲੁਧਿਆਣੇ ਦੇ ਵਪਾਰੀਆਂ ਨਾਲ ਕਮਿਟਮੈਂਟ ਕੀਤੀ, ਉਹਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਕਿਸਾਨਾਂ ਦੇ ਨਹੀਂ ਇਕੱਲਾ, ਮੈਂ ਤਾਂ ਕਹੂੰਗਾ ਦੇਸ਼ ਦੇ ਕਿਸਾਨਾਂ ਦੇ ਔਰ ਇਹ ਤੋਂ ਵੀ ਗਾਹਾਂ ਪੰਜਾਬ ਹਰਿਆਣੇ ਦੀ ਆਮ ਪਬਲਿਕ ਦੀ ਪਿੱਠ ਛੁਰਾ ਮਾਰਿਆ, ਕਿਉਂਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਮੰਗਦੇ ਸੀ। ਐਮਐਸਪੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ, ਉਦੋਂ ਫਿਰ ਅਗਰ ਸਾਡਾ ਜਿਹੜੇ ਬੁੱਧੀਜੀਵੀ ਬੜਾ ਚਿੱਲਾ ਰਹੇ ਨੇ, ਰੌਲਾ ਪਾ ਰਹੇ ਨੇ ਕਿ ਪਾਣੀ ਗਿਆ ਥੱਲਿਓਂ, ਧਰਤੀ ਹੇਠਲਾ ਪਾਣੀ ਮੁੱਕ ਜਾਣਾ ਹੈ, ਸਿਰਫ ਸਾਡੇ ਕੋਲੇ ਪੰਦਰਾਂ ਸਾਲ ਦਾ ਪਾਣੀ ਬਚਿਆ ਹੈ, ਉਹ ਪਾਣੀ ਬਚਾਉਣਾ ਬਹੁਤ ਜ਼ਰੂਰੀ ਸੀ ਔਰ ਉਹ ਤਾਂ ਹੀ ਬਚਣਾ ਜੇ ਐਮਐਸਪੀ ਗਰੰਟੀ ਕਾਨੂੰਨ ਬਣੇਗਾ, ਲੋਕ ਦੂਸਰੀਆਂ ਫਸਲਾਂ ਵੱਲ ਨੂੰ ਆਪਣਾ ਧਿਆਨ ਕਨਵਰਟ ਕਰਨਗੇ, ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਨਿਕਲਣਗੇ। ਸੋ ਇਹ ਇਹ ਜਿਹੜੀ ਲੜਾਈ ਸੀ, ਇਹ ਜਿਹੜੀ ਮੰਗ ਸੀ, ਇਹ ਪੂਰੇ ਪੰਜਾਬ ਦੇ ਹਰ ਵਰਗ ਦੀ, ਮਜ਼ਦੂਰ ਦੀ, ਮੁਲਾਜ਼ਮ ਦੀ, ਇੰਡਸਟਰੀਲਿਸਟ ਦੀ, ਕਿਸੇ ਵਪਾਰੀ ਦੀ, ਕਿਸੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਵਿਅਕਤੀ ਦੀ ਇਹ ਮੰਗ ਹੈ, ਹਰ ਵਿਅਕਤੀ ਦਾ ਇਹ ਮੁੱਦਾ ਸੀ। ਔਰ ਮੈਂ ਕਹੂੰਗਾ ਕਿ ਇਕੱਲੇ ਕਿਸਾਨਾਂ ਦੀ ਪਿੱਠ 'ਚ ਛੁਰਾ ਨਹੀਂ ਮਾਰਿਆ, ਪੂਰੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ, ਜਿਹੜਾ ਸਾਡੇ ਅੰਦੋਲਨ ਨੂੰ ਦਸ ਸਾਲ ਪਿੱਛੇ ਲਿਜਾ ਸਕਿਆ ਭਗਵੰਤ ਮਾਨ ਨੇ ਸਿਰਫ ਇੱਕ ਸੀਟ ਜਿੱਤਣ ਲਈ।
ਤੇ ਹੁਣ ਇਸ ਤਰ੍ਹਾਂ ਕੋਈ ਹੈ ਅੱਗੇ ਗੱਲਬਾਤ ਚੱਲ ਰਹੀ ਹੈ ਸ਼ਿਵਰਾਜ ਚੌਹਾਨ ਨਾਲ, ਕੇਂਦਰੀ ਖੇਤੀਬਾੜੀ ਮੰਤਰੀ ਨਾਲ?
ਨਹੀਂ, ਦੇਖੋ, ਸ਼ਿਵਰਾਜ ਚੌਹਾਨ ਨੇ ਨੂੰ ਅਸੀਂ ਇਹ ਕਿਹਾ ਕਿ ਪੰਜਾਬ ਸਰਕਾਰ ਅਗਰ ਸਾਡਾ ਹਿੱਸਾ ਬਣਦੀ ਹੈ ਮੀਟਿੰਗ ਦਾ, ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਦੇ ਨਾਲ ਵਿਰੋਧ ਹੈ, ਲੋਕਾਂ ਦੇ ਅੰਦਰ ਨਾਰਾਜ਼ਗੀ ਹੈ, ਔਰ ਉਹਦੇ ਚੋਂ ਇਹਨੂੰ ਇਹਨਾਂ ਨੂੰ ਵਿੱਚ ਬਿਠਾ ਕੇ ਮੀਟਿੰਗ ਕਰਨੀ ਪੋਸੀਬਲ ਨਹੀਂ ਹੈ।
ਇੱਥੇ ਹੀ
ਪੰਜਾਬ ਭਾਰਤ ਸਰਕਾਰ ਅਗਰ ਸੱਚਮੁੱਚ ਜਿਹੜੀ ਹਮਲਾ ਹੋਇਆ ਜਿੱਦੇ ਉਹਦੇ ਜੋ ਪਾਰਲੀਮੈਂਟ 'ਚ ਭਾਰਤ ਸਰਕਾਰ ਬੋਲੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਗਲਤ ਕੀਤਾ, ਸਾਡੀ ਕਿਸਾਨਾਂ ਨਾਲ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਅਗਰ ਉਹਦੇ ਤੇ ਖੜੀ ਹੈ ਤਾਂ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਲਾਂਭੇ ਕਰਕੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਔਰ ਉਹ ਗੱਲਬਾਤ ਉਹ ਕਦੇ ਵੀ ਕਿਸਾਨ ਭੱਜਦੇ ਨਹੀਂ, ਅਸੀਂ ਗੱਲਬਾਤ ਲਈ ਫਿਰ ਵੀ ਤਿਆਰ ਹੋਵਾਂਗੇ ਜੇ ਪੰਜਾਬ ਭਾਰਤ ਸਰਕਾਰ ਕਿਸਾਨਾਂ ਨਾਲ ਡਾਇਰੈਕਟ ਗੱਲ ਕਰਨ ਲਈ ਰਸਤਾ।
ਜੇ ਸੈਂਟਰ ਖੁਦ ਗੱਲ ਕਰਦਾ ਹੈ ਤਾਂ ਤਿਆਰ ਹੈ ਜਥੇਬੰਦੀ?
ਬਿਲਕੁਲ, ਸਾਰੀਆਂ ਜਥੇਬੰਦੀਆਂ, ਹਰ ਕਿਸਾਨ ਤਿਆਰ ਹੋਏਗਾ ਇਹਦੇ ਲਈ ਗੱਲਬਾਤ ਕਰਨ।
ਠੀਕ ਹੈ।